ਉਹ ਚੜ੍ਹਦੇ ਮਹੀਨੇ ਨੋਟ ਜੇਬਾਂ ਵਿੱਚ ਆਉਂਦੇ ਨੇ, ਜੇਬਾਂ ਵਿੱਚ ਆਉਂਦੇ ਨੋਟ, ਜੇਬਾਂ ਵਿੱਚ ਆਉਂਦੇ ਨੇ। ਕੀਤੀ ਜੋ ਕਮਾਈ ਫਲ ਉਹਦਾ ਮਿੱਠਾ ਪਾਉਂਦੇ ਨੇ, ਫਲ ਮਿੱਠਾ ਪਾਉਂਦੇ ਨੇ ਜੀ, ਫਲ ਮਿੱਠਾ ਪਾਉਂਦੇ ਨੇ। ਉਹ ਫਿਕਰ ਨਾ ਫਾਕਾ, ਫਿਕਰ ਨਾ ਫਾਕਾ, ਸੌਣ ਲੰਬੀਆਂ ਏ ਤਾਣ। ਭਾਗਾਂ ਵਾਲੇ, ਉਹ ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ, ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ। ਉਹ ਛੁੱਟੀ ਦੀ ਨਾ ਲੋੜ ਪੈਂਦੀ ਕੰਮ ਨਿਪਟਾਉਣ ਲਈ, ਕੰਮ ਨਿਪਟਾਉਣ ਲਈ ਜੀ, ਕੰਮ ਨਿਪਟਾਉਣ ਲਈ। ਮਿਲੇ ਖੁੱਲ੍ਹਾ ਟਾਈਮ ਯਾਰੋ ਘੁੰਮਣ ਕਮਾਉਣ ਲਈ, ਘੁੰਮਣ ਕਮਾਉਣ ਲਈ ਜੀ, ਘੁੰਮਣ ਕਮਾਉਣ ਲਈ। ਉਹ ਭਾਵੇਂ America, ਭਾਵੇਂ America ਜਾਂ Canada ਘੁੰਮ ਆਉਣ। ਭਾਗਾਂ ਵਾਲੇ, ਉਹ ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ, ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ। ਚੰਗਾ ਖਾਣ ਪੀਣ ਅਤੇ ਚੰਗਾ ਹੀ ਹੰਢਾਉਂਦੇ ਨੇ, ਚੰਗਾ ਹੀ ਹੰਢਾਉਂਦੇ ਨੇ ਯਾਰੋ, ਚੰਗਾ ਹੀ ਹੰਢਾਉਂਦੇ ਨੇ। ਹਾਣੀਆਂ ਦੀ ਢਾਣੀ ਜਾ ਕੇ ਚਿੱਤ ਪਰਚਾਉਂਦੇ ਨੇ, ਦਿਲ ਪਰਚਾਉਂਦੇ ਨੇ ਜੀ, ਚਿੱਤ ਪਰਚਾਉਂਦੇ ਨੇ। ਉਹ ਕਰਕੇ ਮਖੌਲ, ਉਹ ਕਰਕੇ ਮਖੌਲ ਇੱਕ ਦੂਜੇ ਨੂੰ ਹਸਾਉਣ। ਭਾਗਾਂ ਵਾਲੇ, ਉਹ ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ। ਚੜ੍ਹਦੇ ਮਹੀਨੇ ਨੋਟ ਜੇਬਾਂ ਵਿੱਚ ਆਉਣ, ਕੀਤੀ ਜੋ ਕਮਾਈ ਫਲ ਉਹਦਾ ਮਿੱਠਾ ਪਾਉਣ। ਫਿਕਰ ਨਫਾਕਾ ਸੌਣ ਲੰਬੀਆਂ ਤਾਣ। ਭਾਗਾਂ ਵਾਲੇ ਹੁੰਦੇ ਓ, ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ, ਭਾਗਾਂ ਵਾਲੇ ਹੁੰਦੇ ਜੋ ਰਿਟਾਇਰ ਹੋ ਜਾਣ। ਹੋ ਹੋ।
83।